ਹੂੰ
ਅੰਮੀ, ਕੀ ਆ?
ਕੀ
ਹੈ?
ਕੀ?
ਕੀ ਆ?
ਆਪੇ ਤੋਂ ਸੋਚ ਕੇ ਸੀ ਆਦੇ ਮਾਸੀ ਬੈਠਾ ਲੈ ਕੇ ਆਈ ਹੈ, ਮਾਸੀ ਲੈ ਕੇ।
ਰੱਖੜੀ ਬੰਨ੍ਹਣ ਆਈ ਸੋਹਣੀ, ਆਪ ਪੇਠਾ ਚੁੱਕ ਲਿਆਉਂਦੀਆਂ ਵੀ ਮੀਆਂ ਦਾ।
ਆਹੋ।
ਹੈ ਸੋਹਣੀਆਂ ਦੀ ਗੱਲ ਕਰਦੀ ਆ
ਲਾਈਵ ਕੀਤਾ ਹੀ।
ਹੂੰ
ਵੀ ਆਪ ਕੇ ਰੱਖੜੀ ਬੰਨ੍ਹਣ ਆਈ, ਮੀਆਂ ਦਾ ਪੇਠਾ ਲੈ ਆਈ ਮੀਆਂ ਵਾਲਾ,
ਲਾਈਵ ਲਾਈਵ।
ਹੂੰ
ਤੇ ਆਪ ਮਿਲਕ ਕੇਕ ਦੇ ਡੱਬੇ ਖੜੇ। ਵੇਲਾ ਸਾਡੀ ਸੁਮਨ ਨੇ ਹੈ ਕਿਸੇ ਵਾਸਤੇ ਮੁਰੱਬਾ ਤੇ ਕਿਸੇ ਵਾਸਤੇ ਮਿਲਕ ਕੇਕ।
ਹਾਂ।
ਰੀਸ ਕਰ ਸਕਦਾ ਕੋਈ ਸੁੱਕੇ ਵਾਲਿਆਂ ਦੀ ਕੋਈ?
ਏ ਲਾਈਵ ਕੀਤਾ ਅੰਮੀ, ਲਾਈਵ ਕੀਤਾ ਹੀ।
ਕੁਛ ਨਹੀਂ ਹੁੰਦਾ।
ਅੱਪੜ ਕਾ।
ਹਾਂਜੀ, ਲਓ ਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਅੱਜ ਰੱਖੜੀ ਦੇ ਸੰਬੰਧ 'ਚ ਤੁਹਾਡੇ ਨਾਲ ਵਿਚਾਰ ਕਰਾਂਗੇ ਅੱਜ।
ਅੱਛਾ।
ਆਉਣੀ।
ਵੇਖੋ ਕਿੰਨੇ ਜਣੇ ਲਾਈਵ 'ਚ ਆਉਂਦੇ ਆ।
ਸਤਿ ਸ਼੍ਰੀ ਅਕਾਲ ਜੀ, ਆਪਾਂ ਆ ਗਏ ਆ ਰੱਖੜੀ ਦੇ ਸੰਬੰਧ ਦੇ ਵਿੱਚ।
ਹੂੰ ਅੱਜ ਰੱਖੜੀ ਦੇ ਸੰਬੰਧ 'ਚ ਵੀ ਸਾਡੇ ਗੁਰਮਤਿ ਅਨੁਸਾਰ ਰੱਖੜੀ ਬੰਨ੍ਹਣੀ ਚਾਹੀਦੀ ਹੈ ਕਿ ਜਾਂ ਨਹੀਂ, ਇਹ ਵੀ ਇੱਕ ਬੜਾ ਭਰਮ ਬਣਿਆ ਪਿਆ ਵਾ। ਸਾਡਾ ਸਿੱਖ ਸਮਾਜ ਜਿਹੜਾ ਕਹਿੰਦਾ ਵੀ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ, ਕਿਉਂਕਿ ਇੱਕ ਜਿਹੜੀ ਧਾਗਾ ਬੰਨ੍ਹਣ ਨਾਲ ਵੀਰ ਭੈਣ ਦੀ ਰੱਖਿਆ ਨਹੀਂ ਕਰ ਸਕਦਾ। ਜੇ ਧਾਗੇ ਬੰਨ੍ਹਣ ਨਾਲ ਰੱਖਿਆ ਹੋਣ ਡੈ ਪਏ, ਫਿਰ ਮੇਰੇ ਹਿਸਾਬ ਨਾਲ ਵੀ ਕੋਈ ਸਰੀਰ ਹੀ ਨਾ ਛੱਡ ਕੇ ਜਾਵੇ ਕੋਈ ਵੀ। ਉਹ ਤੇ ਪਰਮਾਤਮਾ ਨੇ ਜੋ ਲਿਖਿਆ ਉਹੀ ਹੋਣਾ। ਤੇ ਇਹ ਭੈਣਾਂ ਦੀ ਵੀ ਇੱਕ ਰੀਤ ਆ
ਚਲੋ ਮੇਰੀ ਇੰਟਰੋਡਕਸ਼ਨ।
ਵੀ ਭਰਾਵਾਂ ਦੀ ਜਿਹੜੀ ਆ ਰੱਖੜੀ ਜ਼ਰੂਰ ਬੰਨ੍ਹਣੀ ਆ। ਆਪਾਂ ਤੁਹਾਨੂੰ ਆਪਣੀ ਮਿਸਿਸ ਦਾ ਵਿਚਾਰ ਦਵਾਉਣੇ ਆ ਵੀ ਇਹ ਕੀ ਬੋਲਦੇ ਆ। ਹਾਂਜੀ, ਤੁਹਾਡਾ ਇਹ ਬਾਰੇ ਕੀ ਵਿਚਾਰ ਆ ਜੀ ਰੱਖੜੀ ਦੇ ਵਿੱਚ?
ਮੇਰੇ ਤਾਂ ਇਹ ਵਿਚਾਰ ਆ ਕਿ ਭੈਣ ਨੂੰ ਭਰਾ ਦੇ ਰੱਖੜੀ ਬੰਨ੍ਹਣੀ ਚਾਹੀਦੀ ਆ, ਕਿਉਂਕਿ ਭੈਣ ਜਦੋਂ ਭਰਾ ਦੇ ਰੱਖੜੀ ਬੰਨ੍ਹਦੀ ਆ ਤਾਂ ਬੜੀਆਂ ਬਲਾਵਾਂ ਟਲ ਜਾਂਦੀਆਂ ਤੇ ਭਰਾ ਲਈ ਹਮੇਸ਼ਾ ਰਖਵਾਲੀ।
ਨਾ ਨਾ ਨਾ, ਇੱਥੇ ਤੁਹਾਡੀ ਗੱਲ ਰੁਕਦੀ ਆ। ਬਲਾਵਾਂ ਕਿਹਨੂੰ ਕਹਿੰਦੇ ਜੇ? ਮਤਲਬ ਉਹਦੀ ਘਰ ਦੀ ਨੂੰ ਬਲਾਵਾਂ ਸਮਝਿਆ ਕਿ ਜਾਂ ਨਾ ਨਾ ਨਾ, ਇਹ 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 ਨਾ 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 ਜੀ ਨਾ, ਇਹ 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 ਬਲਾਵਾਂ ਦਾ ਮਤਲਬ ਤੁਸੀਂ ਤਾਂ
ਨਹੀਂ ਨਹੀਂ, ਤੁਸੀਂ ਫਿਰ ਮੈਨੂੰ ਕਹੀ ਜਾਂਦੇ ਇਹਦਾ ਮਤਲਬ। ਨਹੀਂ ਨਹੀਂ, ਬੁਲਾਇਆ ਵੀ ਕੋਈ ਸੰਕਟ ਆਵੇ, ਕੋਈ ਕਸ਼ਟ ਆਵੇ, ਕੋਈ ਦੁੱਖ ਆਵੇ ਉਹਦੇ ਤੇ, ਉਹ ਟਲ ਜਾਂਦਾ। ਭੈਣ ਰੱਖ ਤਾਂ ਧਾਗਾ ਬੰਨ੍ਹਦੀ, ਮੇਰੇ ਭਰਾ ਦੀ ਸੁੱਖ ਮੰਗਦੀ ਹਰ ਵੇਲੇ ਭੈਣ ਆਪਣੇ ਭਰਾ ਦੀ ਸੁੱਖ ਮੰਗਦੀ, ਤਾਂ ਰੱਖੜੀ ਬੰਨ੍ਹਦੀ ਆ।
ਪਰ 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 ਨਹੀਂ ਨਹੀਂ ਨਹੀਂ, ਇੱਥੇ ਗੱਲ ਤੁਹਾਡੀ ਰੁਕਦੀ ਆ।
ਹਾਂਜੀ, ਦੱਸੋ।
ਤੁਸੀਂ ਕਹਿੰਦੇ ਵੀ ਧਾਗਾ ਬੰਨ੍ਹਦੀਏ ਤੇ ਬਲਾ ਜਿਹੜੀ ਆ ਉਹ ਰੁਕ ਜਾਂਦੀ ਆ, ਤੇ ਜੇ ਆਪਾਂ ਇੱਕ ਸਿੱਧੀ ਜਿਹੀ ਗੱਲ ਕਰੀਏ, ਉਹ ਕੂਲਰ ਬੰਦ ਕਰ, ਜੇ ਇੱਕ ਸਿੱਧੀ ਜਿਹੀ ਗੱਲ ਕਰੀਏ, ਲਾ ਲਓ ਪੰਜਾਬੀ ਭਾਸ਼ਾ ਜਿਹਨੂੰ ਆਪਾਂ ਕਹਿ ਦਿੰਦੇ ਆ,
ਹੂੰ। ਹਾਂਜੀ। ਹਾਂਜੀ।
ਤੇ ਪੰਜਾਬੀ ਭਾਸ਼ਾ ਬਲਾ ਨੂੰ ਬਲਾ ਕਿਹਨੂੰ ਕਿਹਾ ਗਿਆ?
ਬਲਾ ਮਤਲਬ ਕਿ ਕੋਈ ਮਾੜੀ ਚੀਜ਼ ਹੋਵੇ, ਕੋਈ ਮਾੜੀ ਚੀਜ਼ ਹੋਵੇ, ਕੋਈ ਸੰਕਟ ਆਉਂਦਾ ਹੋਵੇ, ਦੁੱਖ, ਹੁਣ ਕਹਿੰਦੇ ਆ ਬਲਾ ਗਲ ਬਲਾ ਗਲ ਪਈ, ਮਤਲਬ ਕਿ ਕੋਈ ਬਿਮਾਰੀ ਲੱਗ ਜਾਂਦੀ ਆ, ਆਪਾਂ ਕਹਿੰਦੇ ਵੀ ਸ਼ੁਕਰ ਕਿਤੇ ਬਲਾ ਟਲ ਗਈ ਆ, ਬਿਮਾਰੀ, ਦੁੱਖ, ਕਸ਼ਟ।
ਜਿੱਦਾਂ ਹੂੰ ਤੇ ਜੇ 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 ਇੱਕ ਮਜ਼ਾਕ ਦੇ ਤੌਰ ਤੇ ਲੈ ਲਈਏ ਤੇ ਆਂਦੇ ਵੀ ਘਰ ਵਾਲੀ ਨੂੰ ਵੀ ਬਲਾ ਕਿਹਾ ਗਿਆ
ਕੋਈ ਗੱਲ ਨਹੀਂ, ਆਪਾਂ ਗੁੱਸਾ ਨਹੀਂ ਕਰਨਾ ਸੋ।
ਹੈ।
ਕੋਈ ਗੱਲ ਨਹੀਂ, ਗੁੱਸਾ ਨਹੀਂ ਕਰਨਾ।
ਇਹਦਾ ਇਹਦਾ ਮਤਲਬ ਵੀ ਜਿਹੜੀ ਤੁਸੀਂ ਕਿਹਾ ਵੀ ਬਲਾ ਗਲੋਂ ਲੱਥ ਜਾਂਦੀ, ਉਹ ਬਲਾ ਉਹ ਹੁੰਦੀ ਆ, ਉਹ ਬਲਾ ਨੂੰ ਕਿਹਾ ਗਿਆ ਤੁਸੀਂ?
ਨਾ ਨਾ, ਉਹ ਥੋੜੀ ਬਲਾ ਗਲੇ ਲੱਥਣੀ ਆ।
ਤੁਸੀਂ ਹਾਂ, ਧਾਗੇ ਬੰਨਣਾ ਕਿਹੜੇ ਬਲਾ ਦੀ ਗੱਲ ਕਰਦੇ ਜੇ?
ਉਹ ਬੁਲਾਇਆ ਵੀ ਭਰਾ ਤੇ ਕੋਈ ਸੰਕਟ ਨਹੀਂ ਹੁੰਦਾ, ਮੰਨ ਲਓ ਕਿ ਕੋਈ ਸੰਕਟ।
ਸਤਿ ਸ੍ਰੀ ਅਕਾਲ ਜੀ। ਇੱਕ ਇੱਕ ਤਰਲੋਚਨ ਸਿੰਘ ਦਾ ਕਮੈਂਟ ਆ ਰਿਹਾ, ਸਤਿ ਸ੍ਰੀ ਅਕਾਲ ਜੀ, ਮੈਂ ਦੱਸਦਾ ਹਾਂ ਕਿ ਰੱਖੜੀ sikhaa da tiohar ਹੈ ਕਿ ਨਹੀਂ? ਹਾਂਜੀ ਹਾਂਜੀ, ਤੁਹਾਨੂੰ ਜ਼ਰੂਰ ਆਪਾਂ ਤੁਹਾਡੇ ਵੀ ਵਿਚਾਰ ਸੁਣਦੇ ਹਾਂ ਕਿ ਸਿੱਖ ਧਰਮ 'ਚ ਰੱਖੜੀ ਬੰਨ੍ਹਣੀ ਚਾਹੀਦੀ ਹੈ ਕਿ ਨਹੀਂ। ਤਰਲੋਚਨ ਸਿੰਘ ਵੀਰ ਜੀ ਨੂੰ ਆਪਾਂ ਬੇਨਤੀ ਕਰਾਂਗੇ ਕਿ ਜ਼ਰੂਰ ਦੱਸੋ। ਬਾਕੀ ਆਪਾਂ ਵਿਚਾਰ ਜਿਹੜੀ ਅਗਲੀ ਆਪਾਂ ਆਰੰਭ ਇਸੇ ਤਰ੍ਹਾਂ ਰੱਖਾਂਗੇ। ਹਾਂਜੀ, ਕਰੋ ਕਮੈਂਟ ਕਰਕੇ ਦੱਸੋ ਤਰਲੋਚਨ ਸਿੰਘ ਜੀ, ਤੁਹਾਡੇ ਕਮੈਂਟ ਦੀ ਉਡੀਕ ਦੇ ਵਿੱਚ ਆਪਾਂ ਬੈਠੇ ਹਾਂ। ਬੜੀ ਵਧੀਆ ਵਿਚਾਰ ਚੱਲਣ ਡੇ ਸੀ ਅੱਗੇ ਵੀ ਤੇ ਅਗਾੜੀ ਵੀ ਆਪਾਂ ਚਲਾਵਾਂਗੇ। ਇੱਕ ਮਨਪ੍ਰੀਤ ਕੌਰ ਨੇ ਬੜਾ ਵਧੀਆ ਵਿਚਾਰ ਦਿੱਤਾ ਕਿ ਵੀਰ ਤੇ ਭੈਣ ਰੱਖੜੀ ਵਾਲੇ ਬੰਨੇ ਗੁੱਟ ਤੇ ਤੇ ਬਲਾ ਗਲੋਂ ਲੱਥ ਜਾਂਦੀ ਆ, ਦੂਰ ਹੋ ਜਾਂਦੀ ਆ। ਹੁਣ ਇਹ ਪੂਰਾ ਨਹੀਂ ਦੱਸਿਆ। ਹਾਂਜੀ, ਤਰਲੋਚਨ ਸਿੰਘ ਜੀ ਦਾ ਕਮੈਂਟ ਆ ਗਿਆ ਵਾ ਕਿ ਰੱਖੜੀ sikhaa da tiohar ਹੀ ਨਹੀਂ ਜੀ। ਵੈਰੀ ਗੁੱਡ, ਬਹੁਤ ਵਧੀਆ ਜੀ। ਹਾਂਜੀ ਹਾਂਜੀ, ਮੇਰੇ ਵੀ ਇਹੋ ਵਿਚਾਰ ਹੈ ਜੀ ਵਾਹਿਗੁਰੂ ਜੀ ਵੀ sikhaa da tiohar ਨਹੀਂ ਹੈਗਾ। ਤੇ ਦੁਨੀਆਦਾਰੀ ਕਹਿੰਦੀ ਆ ਵੀ ਇੱਕ ਕਾਲਪਨਿਕ ਫੋਟੋ ਬਣਾਈ ਗਈ ਆ ਕਿ ਬੇਬੇ ਨਾਨਕੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਰੱਖੜੀ ਬੰਨ੍ਹਦੀ ਆ। ਉਹ ਅਸਲ ਦੇ ਵਿੱਚ ਉਦੋਂ ਕੋਈ ਵੀ ਫੋਟੋ ਨਹੀਂ ਹੈਗੀ, ਉਹ ਇੱਕ ਕਾਲਪਨਿਕ ਚੀਜ਼ ਬਣਾਈ ਗਈ ਆ।
ਆਪਣੇ ਅੱਗੇ ਸਿੱਖਾਂ ਨੂੰ ਵਹਿਮਾਂ ਭਰਮਾਂ ਦੇ ਪਾਉਣ ਦੇ ਵਿੱਚ ਕਿ ਸਿੱਖ ਧਰਮ 'ਚ ਇੱਕ ਫੋਟੋ ਪ੍ਰਚਲਿਤ ਪ੍ਰਚਲਿਤ ਕਰ ਦਿੱਤੀ ਜਾਵੇ ਕਿ ਉਹਨੂੰ ਵੇਖ ਕੇ ਸਿੱਖ ਵੀ ਕਹਿ ਸਕਣ ਕਿ ਸਿੱਖ ਧਰਮ 'ਚ ਰੱਖੜੀ ਦਾ ਤਿਉਹਾਰ ਹੈਗਾ ਵਾ, ਪਰ ਨਹੀਂ ਹੈਗਾ। ਉਹ ਐਡਿਟ ਕੀਤੀ, ਹਾਂਜੀ ਹਾਂਜੀ, ਉਹ ਐਡਿਟ ਕੀਤੀ ਆ ਜੀ, ਐਡਿਟ ਕਰਕੇ ਹੀ ਪਾਈ ਗਈ ਆ। ਇੱਕ ਅਭਿਸ਼ੇਕ ਸ਼ਰਮਾ ਜੀ ਦਾ message, I think we should respect good think Waheguru ji come from Why do
ਗਰਮਾ ਗਰਮ ਚਾਹ ਪੀਓ ਜੀ।
ਅੱਜ ਦਾ ਸਮਾਂ ਹੈ। ਹਾਂਜੀ ਹਾਂਜੀ ਹਾਂਜੀ, ਸਮਾਂ ਬਿਲਕੁਲ ਠੀਕ ਆ। ਉਹ ਤੇ ਗੁਰੂ ਸਾਹਿਬ ਨੇ ਕਿਹਾ ਵਾ, ਵਕਤ ਵਿਚਾਰੇ ਸੋ ਬੰਦਾ ਹੋਏ। ਇਨਸਾਨ ਨੂੰ ਵਕਤ ਵਿਚਾਰਨਾ ਚਾਹੀਦਾ ਵਾ, ਵਕਤ ਨਾਲ ਚੱਲਣਾ ਜ਼ਰੂਰ ਚਾਹੀਦਾ ਵਾ, ਪਰ ਮੇਰੀ ਸੋਚ ਆ ਵੀ ਗੁਰੂ ਸਾਹਿਬ ਦੀ ਮੱਤ ਦੇ ਅਨੁਸਾਰ ਚੱਲਣਾ ਚਾਹੀਦਾ ਵਾ, ਕਿਉਂਕਿ ਆਪਾਂ ਨੂੰ ਸਿੱਖ ਤਾਂ ਕਿਹਾ ਗਿਆ ਵੀ ਆਪਾਂ ਸਾਰੀ ਉਮਰ ਸਿੱਖਦੇ ਹੀ ਰਹਿੰਦੇ ਹਾਂ।
ਸਹੀ ਗੱਲ।
ਸਿੱਖ ਦੀ ਪਰਿਭਾਸ਼ਾ ਅਸੀਂ ਨਿੱਕੇ ਹੁੰਦੇ ਪੜ੍ਹਦੇ ਰਹੇ ਹਾਂ ਸਕੂਲਾਂ 'ਚ ਵੀ, ਅੱਜ ਵੀ ਗੁਰਬਾਣੀ ਸਾਨੂੰ ਗਿਆਨ ਦਿੰਦੀ ਆ। ਸਾਡਾ ਇੱਕ ਰਸਤਾ ਵਾ, ਜਰੀਆ ਜੀਵਨ ਨੂੰ ਪਾਰ ਲੰਘਾਉਣ ਦਾ ਗੁਰੂ ਸਾਹਿਬ ਦੀ ਗੁਰਬਾਣੀ ਆ, ਤੇ ਅਸਲ ਸਿੱਖਿਆ ਗੁਰਬਾਣੀ ਤੋਂ ਲੈਣੀ ਚਾਹੀਦੀ ਆ, ਤੇ ਗੁਰਬਾਣੀ ਸਾਨੂੰ ਰਾਹ ਦੱਸਦੀ ਵਿਖਾਉਂਦੀ ਆ। ਗੁਰਬਾਣੀ ਗੁਰੂ ਗੁਰਬਾਣੀ, ਸੌਰੀ ਮੈਨੂੰ ਪੰਕਤੀ ਭੁੱਲ ਗਈ। ਗੁਰੂ ਗੁਰੂ ਹੈ ਬਾਣੀ, ਗੁਰਬਾਣੀ ਵਿੱਚ ਅੰਮ੍ਰਿਤ ਸਾਰੇ। ਮਹਾਰਾਜ ਨੇ ਇੱਥੇ ਗੁਰਬਾਣੀ 'ਚ ਫਰਮਾਨ ਕੀਤਾ ਨਾ, ਤੇ ਇੱਕ ਮੈਨੂੰ ਭੁੱਲ ਗਿਆ ਵੀ ਪ੍ਰਤੱਖ ਗੁਰੂ ਨਿਸਤਾਰੇ, ਉਹ ਪਹਿਲੀ ਪੰਕਤੀ ਮੈਨੂੰ ਦਿਮਾਗ 'ਚੋਂ ਨਿਕਲ ਗਈ। ਜਦੋਂ ਯਕਦਮ ਕੋਈ ਵੀ ਗੱਲ ਕਰੀਏ ਤਾਂ ਮਾਈਂਡ 'ਚੋਂ ਨਿਕਲ ਜਾਂਦੀ ਆ। ਹਾਂਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਗੋਬਿੰਦ ਰਾਏ ਜੀ ਵਾਸ ਹਿੰਦੂ ਤੋਂ ਵੈਂਟ ਟੂ ਵਾਸ ਟੂ ਬਰਾਊਨ। ਅਭੈ ਸ਼ਰਮਾ ਜੀ ਦਾ ਵੀ ਬੜੇ ਵਧੀਆ ਵਿਚਾਰ ਆ, ਤੇ ਉਹਨਾਂ ਨੂੰ ਮੈਂ ਇੱਕ ਬੇਨਤੀ ਕਰੂੰਗਾ ਵੀ ਇੰਗਲਿਸ਼ 'ਚ ਮੇਰਾ ਹੱਥ ਬੜਾ ਤੰਗ ਹੈ, ਬਚਪਨ ਤੋਂ ਹੀ ਹੱਥ ਤੰਗ ਹੈ। ਮੈਂ ਸ਼ਾਰਟਕਟ ਪੜ੍ਹ ਲਾਂ ਤੇ ਸਾਰਾ ਵਰਡ ਦਾ ਸਮਝ ਲੱਗ ਜਾਂਦੀ ਆ, ਪਰ ਕਿਰਪਾ ਕਰਕੇ ਸਿੱਧਾ, ਜਿੱਦਾਂ ਤਰਲੋਚਨ ਜੀ ਸਿੱਧੇ ਵਿਚਾਰ ਕਰ ਰਹੇ ਆ, ਮੈਂ ਪੰਜਾਬੀ ਬੋਲ ਕੇ ਸਿੱਧਾ ਵਿਚਾਰ ਕਰ ਰਿਹਾ, ਤੇ ਇਸੇ ਤਰ੍ਹਾਂ ਸਿੱਧਾ ਲਿਖੋ ਆ ਵੀ ਜਿੱਦਾਂ ਅਵਤਾਰ ਸਿੰਘ ਭਾਈ ਨੇ ਲਿਖਿਆ, ਸਤਿ ਸ੍ਰੀ ਅਕਾਲ ਵੀਰ ਜੀ, ਅਵਤਾਰ ਸਿੰਘ ਫਰੋਮ ਸ਼੍ਰੀ ਅਨੰਦਪੁਰ ਸਾਹਿਬ। ਸਿਰ ਝੁਕਦਾ ਜੀ ਤੁਹਾਡਾ, ਅਨੰਦਪੁਰ ਦੇ ਵਾਸੀ ਹੋ ਤੁਸੀਂ।
ਤੇ ਸਾਨੂੰ ਸਾਰਿਆਂ ਨੂੰ ਅਨੰਦਪੁਰ ਵਾਪਸੀ ਕਰ ਲੈਣੀ ਚਾਹੀਦੀ ਆ। ਅਨੰਦਪੁਰ ਵਾਪਸੀ ਦਾ ਮਤਲਬ ਸਮਝ ਚੁੱਕੇ ਹੋ ਕਿ ਆਪਾਂ ਘਰੋਂ ਬੜਾ ਚਿਰ ਹੋ ਗਿਆ ਨਿਕਲਿਆਂ ਨੂੰ। ਗੁਰਸਿੱਖ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ ਤੇ ਅਨੰਦਪੁਰ ਵਾਪਸੀ ਕਰੋ। ਤੇ ਅਵਤਾਰ ਸਿੰਘ ਜੀ ਨੂੰ ਵੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਅਨੰਦਪੁਰ ਦੇ ਵਾਸੀ ਆ, ਜਿੱਥੇ ਗੁਰੂ ਸਾਹਿਬ ਜੀ ਨੇ ਵੀ ਬੜੇ ਕੌਤਕ ਵਿਖਾਏ ਆ। ਹਾਂਜੀ ਹਾਂਜੀ, ਜੈ ਸਤਿ ਸ੍ਰੀ ਅਕਾਲ ਜੀ ਸਿੰਘ ਜੀ ਕਿੰਗ, ਉਹਨਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰਾਏ ਜੀ ਵੀ ਹਿੰਦੂ ਥੇ ਜਬ ਉਹ ਐਸਾ हुए थे, ਪੈਦਾ ਲਿਖਣਾ ਹੈ ਮੇਰੇ ਹਿਸਾਬ ਨਾਲ, ਪੈਦਾ हुए थे। ਕਾਫੀ ਚੰਗਾ ਇੰਗਲਿਸ਼ ਮੈਂ ਲਿਖਿਆ ਕੇ ਲਈ ਲਿਖਿਆ ਕੇ ਲਈ। ਹਾਂਜੀ, ਤੁਸੀਂ ਇੰਗਲਿਸ਼ ਚਲੋ ਵਧੀਆ, ਵੈਰੀ ਗੁੱਡ ਆ ਕਿ ਤੁਹਾਨੂੰ ਇੰਗਲਿਸ਼ ਆਉਂਦੀ ਆ, ਮਹਾਰਾਜ ਚਲੋ ਸਾਰਿਆਂ ਨੂੰ ਬਖਸ਼ੇ। ਪਰ ਆਪਣੀ ਕੋਸ਼ਿਸ਼ ਹੁੰਦੀ ਆ ਵੀ ਪੰਜਾਬੀ ਲਿਖਣੀ ਤੇ ਪੰਜਾਬੀ ਬੋਲਣੀ ਸਾਡੀ ਇੱਕ ਲਾ ਲਓ ਕਿ ਗੁਰਮਤਿ ਅਨੁਸਾਰ ਸਾਡੀ ਪੰਜਾਬੀ ਮਾਂ ਬੋਲੀ ਆ, ਸਾਡੀ ਭਾਸ਼ਾ ਵਾ। ਤੇ ਮੈਂ ਪੰਜਾਬੀ ਬੋਲਣ ਦਾ ਹੀ ਬੜਾ ਵਧੀਆ ਮੈਨੂੰ ਵਧੀਆ ਲੱਗਦਾ ਵਾ। ਬਾਕੀ ਬਾਕੀ ਕੋਈ ਨਹੀਂ ਕਿਸੇ ਨੂੰ ਸਾਨੂੰ ਨਹੀਂ ਹੈਗਾ ਵੀ ਜਾਂ ਮੈਂ ਹਿੰਦੀ ਨਹੀਂ, ਹਿੰਦੀ ਵੀ ਪੜ੍ਹਦੇ ਰਹੇ ਸਕੂਲ ਟਾਈਮ, ਸਾਡੀ ਰਾਸ਼ਟਰੀ ਭਾਸ਼ਾ ਵਾ। ਸਾਰੀਆਂ ਭਾਸ਼ਾਵਾਂ ਸਾਨੂੰ ਬੋਲਣੀਆਂ ਚਾਹੀਦੀਆਂ, ਪੜ੍ਹਨੀਆਂ ਚਾਹੀਦੀਆਂ। ਪਰ ਮੈਂ ਸ਼ੁਰੂ ਤੋਂ ਹੀ ਮੇਰੀ ਆਦਤ ਹੈ ਜੀ। ਮੈਂ ਹੁਣ ਤੁਹਾਨੂੰ ਇੱਕ ਆ ਵੇਖੋ, ਤੁਹਾਡੇ ਨਾਲ ਗੱਲ ਕਰ ਰਿਹਾ ਵਾਂ, ਦੂਸਰਾ ਕੈਮਰਾ ਲਾਉਂਗਾ ਤੇ ਮੇਰੇ ਸਾਹਮਣੇ ਇੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ, ਵਾਹਿਗੁਰੂ ਵਾਹਿਗੁਰੂ। ਹਾਂਜੀ, ਇੱਕ ਵਿਖਾ ਰਿਹਾ ਤੁਹਾਨੂੰ ਮੈਂ ਬਿਲਕੁਲ ਲਾਈਵ, ਕੋਈ ਮੈਂ ਨਵਾਂ ਨਹੀਂ ਲਾਇਆ। ਵੇਖੋ ਸਾਹਮਣੇ ਫਰੰਟ ਕੈਮਰਾ ਕਰੂੰਗਾ, ਆ ਸ਼ੀਸ਼ੇ ਦੇ ਉੱਪਰ ਵੇਖੋਗੇ ਵੀ ਪੈਂਤੀ ਅੱਖਰਾਂ ਦੀ ਪੱਟੀ ਜਿਹੜੀ ਆ ਪੰਜਾਬੀ ਜਿਹੜੀ ਮੈਂ ਲਿਆ ਕੇ ਰੱਖੀ ਆ। ਬੱਚਿਆਂ ਨੂੰ ਆਪਾਂ ਇੱਥੋਂ ਸੁਝਾਅ ਦੇਈਦਾ ਵਾ, ਜਿਹਦੇ ਉੱਪਰ ਸਾਡੇ ਪੰਜਾਬੀ 'ਚ ਅੱਖਰ ਲਿਖੇ ਆ। ਠੀਕ ਹੈ ਜੀ, ਪੈਂਤੀ ਅੱਖਰ ਤੇ ਟੋਟਲ ਇਕਤਾਲੀ ਬਣ ਜਾਂਦੇ ਜੇ ਆਪਾਂ ਥੱਲੇ ਥੱਲੇ ਵੀ ਛੇ ਲੈ ਲਈਏ। ਸੱਸੇ ਪੈ ਬਿੰਦੀ ਸਾਂ ਬੋਲੇ, ਕੱਕੇ ਪੈ ਬਿੰਦੀ ਕਾਂ ਬੋਲੇ, ਗੱਗੇ ਪੈ ਬਿੰਦੀ ਗਾਂ ਬੋਲੇ, ਜੱਜੇ ਪੈ ਬਿੰਦੀ ਜਾਂ ਬੋਲੇ, ਫੱਫੇ ਪੈ ਬਿੰਦੀ ਫਾਂ ਬੋਲੇ ਤੇ ਲੱਲੇ ਪੈ ਬਿੰਦੀ ਲਾਂ ਬੋਲੇ। ਜੇ ਵੀ ਵਿੱਚ ਛੇਵੇਂ ਪਾ ਲਈਏ ਫਿਰ ਆਪਣੇ ਇਕਤਾਲੀ ਬਣ ਜਾਂਦੇ ਆ। ਤੇ ਆਪਾਂ ਬੱਚਿਆਂ ਨੂੰ ਸਿੱਖਿਆ ਇਹੋ ਦੇਈ ਵੀ ਵੀ ਕਿਉਂਕਿ ਮੈਂ ਹਰ ਇੱਕ ਨੂੰ ਬੇਨਤੀ ਕਰਦਾ ਵਾਂ ਕਿ ਜਿੰਨੇ ਵੀ ਆਪਣੇ ਗੁਰਸਿੱਖ ਵੀਰ ਪੰਜਾਬੀ, ਉਹਨਾਂ ਨੂੰ ਘਰ ਦੇ ਵਿੱਚ ਇੱਦਾਂ ਦੀ ਫੱਟੀ ਇੱਕ ਲਿਆਉਣੀ ਚਾਹੀਦੀ ਆ। ਛੋਟੇ ਹੁੰਦੇ ਵੀ ਅਸੀਂ ਫੱਟੀਆਂ ਪੋਚਦੇ ਸੀ, ਉੱਤੇ ਲਿਖਦੇ ਹੁੰਦੇ ਸੀ ਆਪਾਂ, ਤੇ ਉਹਦੇ ਉੱਤੇ ਲਿੰਬਣਾ, ਸੂਰਜ 'ਚ ਸੁਕਾਉਣਾ, ਹਾਂਜੀ, ਤੇ ਉਹ 'ਤੇ ਪੜ੍ਹਨਾ। ਮੇਰੇ ਹਿਸਾਬ ਨਾਲ ਸਾਰੇ ਜਿਹੜੇ ਨੱਬੇ ਤੋਂ ਪਹਿਲਾਂ ਦੇ ਜਨਮ ਵਾਲੇ ਜਿਹੜੇ ਆ, ਉਹਨਾਂ ਨੇ ਫੱਟੀਆਂ ਜ਼ਰੂਰ ਲਈਆਂ। ਤੇ ਬਾਬਾ ਜੀ, ਰਾਤ ਕੋ ਗੁਰੂ ਗ੍ਰੰਥ ਸਾਹਿਬ ਜੀ ਗ੍ਰੰਥ ਸਾਹਿਬ ਲੈ ਜਾ ਸਕਦੇ हैं? ਇਹ ਕਿੱਥੇ ਜੀ ਬਾਬਾ ਜੀ? ਹਰਿਦੁਆਰ। ਬਾਬਾ ਜੀ ਹਰਦਾਸ ਅਰਦਾਸ ਕਰਨੇ ਕੇ ਬਾਅਦ। ਹਾਂਜੀ ਜੀ, ਰਾਤ ਨੂੰ ਆਪਾਂ ਰਾਤ ਦਾ ਆਪਾਂ ਨੇਮ ਕਰਕੇ ਤੇ ਸੁੱਖ ਆਸਨ ਕਾ ਹਾਂ ਸੁੱਖ ਆਸਨ, ਹਾਂਜੀ, ਆਪਾਂ ਸੁੱਖ ਆਸਨ ਕਰ ਦੇਣਾ। ਆਪਾਂ ਅਰਦਾਸ ਕਰਕੇ ਸੁੱਖ ਆਸਨ ਕਰ ਦਿਓ, ਗੁਰੂ ਸਾਹਿਬ ਵਿਸ਼ਰਾਮ ਕਰ ਸਕਣ। ਹਾਂਜੀ, ਜਿੱਦਾਂ ਆਪਾਂ ਵਿਸ਼ਰਾਮ ਕਰਦੇ ਹਾਂ। ਇਹ ਸਾਡੇ ਦਸਵੇਂ ਗੁਰੂ ਆ, ਜਗਦੀ ਜੋਤ ਆ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰਯੋਗ ਆ। ਤੇ ਇਹ ਕਰਕੇ ਆਪਾਂ ਨੂੰ ਸਤਿਕਾਰ ਵਜੋਂ ਅਰਦਾਸ ਕਰਕੇ।
ਬੂਹਾ ਨੀ ਕਦੀ ਖੋਲਿਆ ਖੋਲਣਾ।
ਹੈਂ?
ਬੂਹਾ ਨੀ ਖੋਲਣਾ ਆਉਂਦੀ।
ਖੋਲਦਾ ਨਹੀਂ, ਕੋਈ ਨਹੀਂ ਕਰਦਾ। ਮੇਰਾ ਜਨਮ ब्राह्मण परिवार में हुआ, लेकिन मैं सिखों में ही विश्वास रखता हूँ। ਹਾਂਜੀ, ਕੋਈ ਗੱਲ ਨਹੀਂ ਜੀ, ਇਹ ਸਾਰੇ ਧਰਮ
ਚਾਹ ਪੀਣੀ।
ਇੱਕੋ ਜਿਹੇ ਹੀ ਆ, ਹਿੰਦੂ, ਮੁਸਲਮ, ਸਿੱਖ, ਈਸਾਈ। ਕਹਿੰਦੇ ਹੁੰਦੇ ਨਾ, ਹਮ ਸਭ ਹੈ ਭਾਈ ਭਾਈ, ਸਭ ਭਰਾ ਵਾ। ਕੋਈ ਗੱਲ ਨਹੀਂ, ਮਹਾਰਾਜ ਤੁਹਾਡੇ ਤੇ ਵੀ ਕਿਰਪਾ ਕਰੇ ਕਿ ਤੁਸੀਂ ਬ੍ਰਾਹਮਣ ਵਿੱਚੋਂ ਹੋਏ ਆ।
ਦੁੱਧ ਪੀਓ।
ਕੋਈ ਗੱਲ ਨਹੀਂ, ਬ੍ਰਾਹਮਣ ਸਾਡੇ ਕਾਫੀ ਪ੍ਰਚਲਿਤ ਦੇ ਵਿੱਚ ਆਉਂਦੇ ਆ। ਬਾਕੀ ਵਧੀਆ ਲੱਗਦਾ ਤੁਹਾਡੇ ਵਿਚਾਰ ਜਿਹੜੇ ਤੁਸੀਂ ਕਰਦੇ ਜੇ। ਹਾਂਜੀ, ਸਾਰਿਆਂ ਦਾ ਹੀ ਮੈਂ ਧੰਨਵਾਦ ਆ ਕਿ ਮੈਨੂੰ ਰੋਜ਼ ਮੈਂ ਕੋਸ਼ਿਸ਼ ਆ ਵੀ ਇਸ ਵੇਲੇ ਆਪਾਂ ਕੋਈ ਨਾ ਕੋਈ ਵਿਚਾਰ ਕਰਿਆ ਕਰਾਂਗੇ। ਉਹ ਇੱਕ ਸੀਰੀਅਸਲੀ ਆਪਾਂ ਰੱਖੜੀ ਦੇ ਬੇਸ ਤੋਂ ਸ਼ੁਰੂ ਕੀਤਾ ਸੀ ਵੀ ਰੱਖੜੀ ਸਾਨੂੰ ਸਿੱਖ ਧਰਮ 'ਚ ਬੰਨ੍ਹਣੀ ਚਾਹੀਦੀ ਹੈ ਕਿ ਨਹੀਂ ਬੰਨ੍ਹਣੀ ਚਾਹੀਦੀ। ਤੇ ਉਹ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੀ ਕਰ ਰਹੇ ਸੀ।
ਇੰਨੇ ਬਹਾਨੇ ਨਾਲ ਭੈਣ ਮਿਲ ਲੈਂਦੀ ਆ।
ਮਿੱਠਾ ਪਾਓ, ਮਿੱਠਾ ਘੱਟ ਜੇ।
ਘੱਟ।
ਹਾਂਜੀ, ਪੀ ਕੇ ਵੇਖੋ।
ਇੱਧਰ ਤੇਜ਼ ਹੀ।
ਹਾਂਜੀ, ਤੇ ਅਸਲ ਆਪਣੇ ਗੁਰਮਤਿ ਦਾ ਸਾਨੀ ਹੈ ਕਿ ਬਾਬਾ ਜੀ ਸਿੰਘਾਸਨ ਕੇ ਬਾਅਦ
ਏਕਮ ਕੋਈ ਡੱਬੀ ਲਿਆ ਕੇ ਡੱਬੀਆਂ ਚਮਚਾ ਲਿਆ। ਅਗਰ ਨਿੱਕੀ ਡੱਬੀਆਂ ਚਮਚਾ।
ਬਾਬਾ ਜੀ ਸਿਹਾਸਨ ਕੇ ਬਾਅਦ ਇਹ ਸਿੰਘ is king, ਇੱਕ ਦੁਬਾਰਾ ਮਾੜਾ ਜਿਹਾ ਰਿਪੀਟ ਕਰੋਗੇ ਬਾਬਾ ਜੀ? ਮੈਨੂੰ ਸਮਝ ਨਹੀਂ ਲੱਗੀ, ਸਿਹਾਸਨ ਕੇ ਬਾਅਦ ਕੀ ਮਤਲਬ ਜੀ? ਹਾਂਜੀ, ਕੋਈ ਗੱਲ ਨਹੀਂ, ਤੁਸੀਂ ਖੁੱਲ੍ਹ ਕੇ ਵਿਚਾਰ ਕਰੋ। ਜਿੰਨੀ ਕੁ ਮਾਲਕ ਨੇ ਸਾਨੂੰ ਮੱਤ ਬਖਸ਼ੀ ਆ, ਆਪਾਂ ਗੁਰਮੱਤ ਦੇ ਅਨੁਸਾਰ ਆਪਾਂ ਜ਼ਰੂਰ ਤੁਹਾਡੇ ਨਾਲ ਵਿਚਾਰ ਕਰਾਂਗੇ।
ਬਾਬਾ ਹਰਦਾਸ ਕੇ ਬਾਅਦ।
ਹਾਂਜੀ।
ਨਹੀਂ ਆ ਜਾ।
ਠੀਕ ਹੈ।
ਚਲੋ।
ਵੇਖੀ ਬੜੀ।
ਹੂੰ ਹਾਂ, ਪਾ ਹੀ ਦਿਓ, ਲਾ ਦਿਓ ਮਾੜਾ ਜਿਹਾ ਵੇਹਨੇ ਇੱਕ ਨਹੀਂ। ਬੜਾ ਵਧੀਆ ਲੱਗ ਰਿਹਾ, ਸਾਰੇ ਅੱਜ ਵੀਰ ਭੈਣ ਭਰਾ ਇਕੱਠੇ ਹੋਏ ਆ। ਇਸੇ ਤਰ੍ਹਾਂ ਹੀ ਹੋਇਆ ਕਰੋ, ਇੱਕ ਦੂਜੇ ਨੂੰ ਵਿਚਾਰ ਜ਼ਰੂਰ ਦੱਸਿਆ ਕਰੋ, ਗਿਆਨ ਮਿਲਦਾ, ਕੋਈ ਨਾ ਕੁਛ ਸਿੱਖਣ ਨੂੰ ਮਿਲਦਾ ਵਾ। ਮੈਂ ਜਿੱਦਾਂ ਪਹਿਲੇ ਤਰ੍ਹਾਂ ਤੁਹਾਨੂੰ ਕਿਹਾ ਸੀ ਵੀਰ ਜੀ ਵੀ ਸਾਰਿਆਂ ਨੂੰ ਕਿ ਆਪਣਾ ਸਭ ਤੋਂ ਪਹਿਲਾਂ ਕਰਮਾਂ ਭਾਗ ਲਿਆ ਕਿ ਸਾਨੂੰ ਗੁਰੂ ਸਾਹਿਬ ਨੇ ਸਿੱਖ ਧਰਮ 'ਚ ਪੈਦਾ ਕੀਤਾ ਵਾ, ਤੇ ਗੁਰੂ ਸਾਹਿਬ ਜੀ ਦਾ ਕੋਟ ਕੋਟ ਸ਼ੁਕਰਾਨਾ। ਤਾਂ ਬਾਕੀ ਸਿੱਖ ਦਾ ਮਤਲਬ ਹੁੰਦਾ ਵੀ ਸਾਰੀ ਉਮਰ ਸਿੱਖਣਾ, ਸਿੱਖੀ ਜਾਣਾ, ਸਿੱਖੀ ਜਾਣਾ, ਸਿੱਖ ਫਿਰ ਸਿੱਖ ਬਣਦਾ ਸੀ। ਬਾਕੀ ਕੋਈ ਤੁਹਾਡੇ ਆਪੋ ਆਪਣੇ ਕੋਈ ਵੀਰ ਭੈਣਾਂ ਦੇ ਵਿਚਾਰ ਆ ਤੇ ਉਹ ਜ਼ਰੂਰ ਸਾਡੇ ਨਾਲ ਸਾਂਝੇ ਕਰ ਸਕਦਾ ਵਾ।
ਠੀਕ ਆ।
ਹੋਰ ਪਾਓ ਇੱਕ ਅੱਧਾ ਕੁ। ਨਾਲ ਨਾਲ ਮੇਰਾ ਇਸ ਵੇਲੇ ਚਾਹ ਦਾ ਮੂਡ ਹੁੰਦਾ ਵੀ ਮੈਂ ਚਾਹ ਪੀਣਾ ਵਾਹਿਗੁਰੂ ਜੀ। ਕਈ ਕਹਿੰਦੇ ਵੀ ਨਹੀਂ ਪੀਣੀ ਚਾਹੀਦੀ, ਜੋ ਮੈਂ ਨਾ ਵੀ ਪੀਣੀ ਚਾਹੀਦੀ ਹੈ, ਸਿਹਤ ਬਣਦੀ ਹੈ ਜੀ ਚਾਹ 'ਚ।
ਫਿਰ
ਹਾਂਜੀ।
ਫੜ ਲਾ।
ਹਾਂਜੀ, ਆ ਜਾਓ ਹੋਰ ਲਾਈਵ ਜਿੰਨਾ ਜਿੰਨਾ ਵੀਰਾਂ ਨੇ ਆਉਣਾ ਵਾ, ਤੇ ਬਹੁਤ ਵਧੀਆ ਵਿਚਾਰ ਚੱਲ ਰਹੀ ਆ। ਮੈਂ ਅੱਗੇ ਇੱਕ ਪੇਜ ਪਰਸੋਂ ਖੋਲ੍ਹਿਆ ਸੀ, ਇੱਦਾਂ ਹੀ ਕੋਈ ਲਾਈਵ ਹੋਏ ਸੀ, ਮੈਨੂੰ ਬਾਬਾ ਜੀ ਦਾ ਨਾਂ ਮੈਂ ਉਹਦੇ ਵਿੱਚ ਹੈਗਾ ਸਕਰੀਨਸ਼ੋਟ ਦੇ ਵਿੱਚ, ਨਹੀਂ ਚੇਤਾ ਮੈਨੂੰ।
ਅਭੀ।
ਮੈਂ ਉਹਨਾਂ ਨਾਲ ਵਿਚਾਰ ਕੀਤੀ ਸੀ ਵੀ ਪਰਮਾਤਮਾ ਨੂੰ ਆਪਾਂ ਕਿਸ ਤਰ੍ਹਾਂ ਮਿਲ ਸਕਦੇ ਹਾਂ। ਉਹਨਾਂ ਦੇ ਉਹਨਾਂ ਦੇ ਦੱਸਣ ਦੇ ਮੁਤਾਬਿਕ ਜਿਹੜਾ ਉੱਦਾਂ ਪਰਮਾਤਮਾ ਦਾ ਮਿਲਾਪ ਨਹੀਂ ਹੁੰਦਾ। ਉਹਨਾਂ ਨੇ ਮੇਰੇ ਹਿਸਾਬ ਨਾਲ ਇਹ ਮੈਨੂੰ ਚੇਤਾ ਭੁੱਲ ਗਿਆ ਪੰਕਤੀ ਕਿਹੜੀ ਉਹਨਾਂ ਨੇ ਗੁਰੂ ਸਾਹਿਬ ਦੀ ਦੱਸੀ ਸੀ। ਉਹਨਾਂ ਕਿਹਾ ਵੀ ਉਹਦਾ ਮਿਲਾਪ ਹੋ ਸਕਦਾ, ਪਰ ਨਹੀਂ, ਮਿਲਾਪ ਗੁਰੂ ਸਾਹਿਬ ਨਾਲ ਹੋ ਸਕਦਾ। ਜਿੱਦਾਂ ਹੁਣ ਵੇਖੋ ਜੀ, ਮੈਂ ਤੁਹਾਡੇ ਨਾਲ ਲਾਈਵ ਹੋਇਆ ਵਾਂ, ਤੇ ਲਾਈਵ ਹੋਣਾ, ਤੁਸੀਂ ਕਿਤੇ ਬੈਠੇ ਜੇ, ਮੈਂ ਕਿਤੇ ਬੈਠਾ, ਤੇ ਆਪਾਂ ਨੂੰ ਇੱਕ ਦੂਰੀ ਨੇ ਸਾਂਝਾ ਕਰ ਦਿੱਤਾ। ਸਾਂਝਾ ਕਿਹਨੇ ਕੀਤਾ? ਪਲੇਟਫਾਰਮ। ਪਲੇਟਫਾਰਮ ਇਹੋ ਹੀ ਇੱਕ ਜਰੀਆ। ਪਹਿਲਾਂ ਜਿੱਦਾਂ ਅੱਗੇ ਆਪਾਂ ਸਭ ਤੋਂ ਪਹਿਲਾਂ ਇੱਕ ਉਹ ਕੀ ਚੱਲਦੀ ਹੁੰਦੀ ਸੀ ਆਪਣੇ ਸਕਾਈ, ਇੱਕ ਸਕਾਈ ਚੱਲਦੀ ਸੀ ਵੀਡੀਓ ਕਾਲ ਵਾਲੀ, ਉਹਦੇ ਵਿੱਚ ਸਾਂਝਾ ਹੁੰਦਾ ਸੀ।
ਚਾਰਜ ਵੀਡੀਓ ਕਾਲ,
ਫੇਸਬੁੱਕ ਰਾਹੀਂ ਕਿਸੇ ਨੇ ਜਰੀਏ ਸਾਂਝੇ ਕਰ ਦੇਣਾ, ਫਿਰ ਉਸ ਤੋਂ ਫੇਸਬੁੱਕ 'ਤੇ ਲਾਈਵ ਹੋਣਾ, ਫਿਰ ਇੰਸਟਾਗ੍ਰਾਮ ਤੋਂ ਲਾਈਵ ਹੋ ਕੇ ਜਰੀਆ ਬਣਨਾ। ਹੁਣ ਯੂਟਿਊਬ, ਹਾਂਜੀ, ਟਿਕਟੋਕ 'ਤੇ ਚਲੋ ਉਹ ਪਲੇਟਫਾਰਮ ਆਪਣਾ ਨਹੀਂ ਚਲੋ ਹੈਗਾ, ਹੈ ਕੋਈ ਵੀ ਨਹੀਂ ਆ, ਪਰ ਇੱਕ ਯੂਟਿਊਬ ਨੇ ਵੇਖੋ ਬੜਾ ਵਧੀਆ ਜਰੀਆ ਬਣਾ ਤਾ ਸਾਨੂੰ ਇਕੱਠੇ ਹੋਣ ਦਾ, ਮਿਲਾਪ ਕਰਨ ਦਾ।
ਟਿਕਟੋਕ।
ਅਤੇ ਇੱਦਾਂ ਹੀ ਮੈਂ ਲਾਈਵ ਹੋਇਆ ਅਤੇ ਤੁਹਾਡੇ ਨਾਲ ਗੱਲਬਾਤ ਹੋਈ ਅਤੇ ਜਾਣ ਪਛਾਣ ਬਣ ਗਈ ਅਤੇ ਵਧੀਆ ਲੱਗਦਾ। ਹਾਂਜੀ, ਮੈਸੇਜ ਆਇਆ ਉਹਨਾਂ ਦਾ, ਮੈਂ ਪੜ੍ਹਨ 'ਚ ਥੋੜ੍ਹਾ ਲੇਟ ਹੋ ਗਿਆ। ਗੁਰੂ ਗ੍ਰੰਥ ਸਾਹਿਬ ਕੋ ਸਿੰਘਾਸਨ ਕੇ ਬਾਅਦ ਘਰ ਜਾ ਸਕਦੇ हैं। ਹਾਂਜੀ, ਗੁਰੂ ਗ੍ਰੰਥ ਸਾਹਿਬ ਕੋ ਸਿੰਘਾਸਨ ਕੇ ਬਾਅਦ ਘਰ ਜਾ ਸਕਦੇ हैं। ਹਾਂਜੀ, ਆਪਾਂ ਜਦੋਂ ਗੁਰੂ ਸਿੰਘਾਸਨ ਆਪਾਂ ਕਰਤਾ ਜੀ, ਆਪਣੇ ਸੁੱਖ ਆਸਣ 'ਤੇ, ਆਪਣੇ ਵਿਸ਼ਰਾਮ 'ਤੇ ਪਹੁੰਚ ਕੇ ਗੁਰੂ ਸਾਹਿਬ ਆਪਣੇ ਸੁੱਖ ਆਸਣ 'ਤੇ, ਤੇ ਆਪਾਂ ਘਰ ਜਾ ਸਕਦੇ ਹਾਂ ਜੀ। ਹਾਂਜੀ, ਉਹ ਬਾਕੀ ਗੁਰੂ ਗ੍ਰੰਥੀ ਸਿੰਘ ਉੱਥੇ ਹੀ ਹੁੰਦੇ ਆ, ਉਹਨਾਂ ਆਪਣਾ ਵਿਸ਼ਰਾਮ ਕਰਨਾ ਹੁੰਦਾ। ਹਾਂਜੀ, ਕਹਿਣ ਵਰਤਮਾਨ ਵਿੱਚ ਵਰਤਦਾ ਹੋਇਆ ਹੋਣਹਾਰ ਸੋਈ ਪਰਵਾਨਾ, ਕਾਰਨ ਕਰਤਾ ਸੋ ਕਰੇ, ਸਿਰ ਧਰ ਮਨ ਕਰੇ ਸ਼ੁਕਰਾਨਾ। ਹਾਂਜੀ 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 ਵਾਹਿਗੁਰੂ ਜੀ, ਬਹੁਤ ਖੁਸ਼ੀ ਹੋਈ ਮਨ ਨੂੰ ਕਿ ਅਭੈ ਸ਼ਰਮਾ ਨੇ ਬੜਾ ਵਧੀਆ ਇੱਕ ਪੰਕਤੀ ਨਾਲ ਸਮਝਾਇਆ ਵਾ। ਵਰਤਮਾਨ ਵਿੱਚ ਵਰਤਦਾ ਹੋਣਹਾਰ ਸੋਈ ਪਰਵਾਨਾ, ਕਾਰਨ ਕਰਤਾ ਜੋ ਕਰੇ, ਸਿਰ ਧਰ ਮਨ ਕਰੇ ਸ਼ੁਕਰਾਨਾ। ਹਾਂਜੀ, ਗੁਰੂ ਸਾਹਿਬ ਦਾ ਆਪਾਂ ਨੂੰ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਵਾ। ਕੋਈ ਵੀ ਮੰਨ ਲਓ, ਹੁਣ ਮੰਨ ਲਓ ਆਪਾਂ ਸਵੇਰੇ ਆਪਣੇ ਕਾਰੋਬਾਰ 'ਤੇ ਗਏ ਅਤੇ ਸ਼ੁਕਰਾਨਾ ਕੀਤਾ, ਕੰਮ ਸ਼ੁਰੂ ਕੀਤਾ ਅਤੇ ਕਾਰੋਬਾਰ ਤੋਂ ਮੰਨ ਲਓ ਦੁਕਾਨਦਾਰੀ ਬੰਦਾ ਵਧਾਉਣ ਲੱਗਦਾ ਤਾਂ ਸ਼ੁਕਰਾਨਾ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ੁਕਰ ਹੈ ਤੁਹਾਡਾ, ਤੁਸੀਂ ਚਾਰ ਪੈਸੇ ਦੇ ਮੈਨੂੰ ਰੁਜ਼ਗਾਰ ਦਿੱਤਾ, ਤੁਹਾਡਾ ਕੋਟ ਕੋਟ ਸ਼ੁਕਰ। ਘਰ ਆ ਕੇ ਫਿਰ ਆਪਣਾ ਮੂੰਹ ਹੱਥ ਧੋਤਾ, ਇਸ਼ਨਾਨ ਪਾਣੀ ਕੀਤਾ, ਫਿਰ ਗੁਰੂ ਸਾਹਿਬ ਦਾ ਸ਼ੁਕਰਾਨਾ। ਸਵੇਰੇ ਉੱਠ ਕੇ ਫਿਰ ਸ਼ੁਕਰਾਨਾ। ਸ਼ੁਕਰਾਨਾ ਤਾਂ ਕਰੀ ਜਾਣਾ।
ਸ਼ੁਕਰਾਨਾ ਕਰਨ ਨਾਲ ਮਹਾਰਾਜ ਕਿਰਪਾ ਜੀ, ਗੁਰੂ ਸਾਹਿਬ ਜੀ ਹੋਰ ਕਿਰਪਾ ਕਰ ਦਿੰਦੇ ਆਪਣੇ ਤੇ। ਜਿਵੇਂ ਕਿ ਇੱਕ ਬੱਚਾ ਵਾ, ਆਪਣੇ ਕੋ ਰੋਕ ਲਾ ਕੇ ਪੰਜ ਰੁਪਈਏ ਲੈ ਰਿਹਾ ਵਾ, ਲੇਟਦਾ ਵਾ, ਪਹਿਲਾਂ ਆਪਾਂ ਦਿੰਦੇ ਨਹੀਂ ਆ, ਅਤੇ ਫਿਰ ਜਦੋਂ ਬੱਚੇ ਨੂੰ ਆਪਾਂ ਦੇ ਦਿੰਦੇ ਲਾ ਲਓ, ਬੱਚਾ ਫਿਰ ਕਹਿੰਦਾ ਵੀ ਧੰਨਵਾਦ ਜੀ ਪਿਤਾ ਜੀ, ਧੰਨਵਾਦ ਜੀ ਮਾਤਾ ਜੀ ਤੁਹਾਡਾ। ਉਹਨਾਂ ਸ਼ੁਕਰਾਨਾ ਕਰਤਾ ਨਾ, ਜਦੋਂ ਉਹਨਾਂ ਨੇ ਸ਼ੁਕਰਾਨਾ ਕੀਤਾ ਤਾਂ ਆਪਣੇ ਮਨ ਨੂੰ ਖੁਸ਼ੀ ਹੋਈ। ਇਹ ਕਰਕੇ ਹਰ ਇੱਕ ਦਾ ਸ਼ੁਕਰਾਨਾ ਜਿਹੜਾ ਵਾ ਕਰਨਾ ਜ਼ਰੂਰ ਚਾਹੀਦਾ ਵਾ। ਕਿਸੇ ਨੂੰ ਡਿੱਗਦੇ ਨੂੰ ਕੋਈ ਉਠਾ ਲੈਂਦਾ, ਉਹਦਾ ਸ਼ੁਕਰਾਨਾ ਕਰ ਲਓ। ਕਿਸੇ ਨੂੰ ਕੋਈ ਮੰਨ ਲਓ ਕਿਸੇ ਦੇ ਘਰ ਪ੍ਰਸ਼ਾਦਾ ਨਹੀਂ ਪੱਕਦਾ, ਕੋਈ ਸੇਵਾ ਕਰ ਦਿੰਦਾ ਵਾ ਅੰਨ ਪਾਣੀ ਦੀ, ਉਹਦਾ ਸ਼ੁਕਰਾਨਾ ਕਰਦੇ। ਹਾਂਜੀ, ਇਹ ਕਰਕੇ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਵਾ। ਕਾਰਨ ਕਰਤਾ ਸੋ ਕਰੇ ਸਿਰ ਧਰ ਮਨ ਕਰੇ ਸ਼ੁਕਰਾਨਾ। ਹਾਂਜੀ ਹਾਂਜੀ, ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ? ਬਾਕੀ ਮਨ ਬੜੇ ਪ੍ਰਕਾਰ ਦਾ ਹੁੰਦਾ ਵਾ, ਮਨ ਵਿਚਾਰ ਬੜੇ ਲੈਂਦਾ ਜੀ, ਫੁਰਨੇ ਲੈਂਦਾ ਵਾ, ਅਤੇ ਆਪਾਂ ਇਹਨਾਂ ਨੂੰ ਫੁਰਨਿਆਂ ਤੋਂ ਰਹਿਤ ਕਰਨਾ ਆਪਾਂ।
ਦੁੱਧ ਪੀ ਸਾਰਾ।
ਹਾਂਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਮੈਨੂੰ ਫੋਨ ਆ ਚੁੱਕਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।